ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਵਿਕਰਮ ਸਰਪੰਚ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ।
PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਅਤੇ ਪਿੰਡ ਮਸਾਣੇ ਦੇ ਸਰਪੰਚ ਬਿਕਰਮ ਸਿੰਘ ਵੱਲੋਂ ਪਿੰਡ ਵਾਸੀਆਂ ਦੇ ਇਕੱਠ ਸਦਕਾ ਅਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਤਣਾਅਪੂਰਨ ਮਾਹੌਲ ਦੌਰਾਨ ਆਪਣੀ ਸੂਝ-ਬੂਝ ਅਤੇ ਸਿਆਣਪ ਨਾਲ ਲੜਾਈ ਝਗੜਾ ਕੀਤੇ ਬਗੈਰ ਪਿੰਡ ਮਸਾਣੇ ਦੇ ਘਰਾਂ ਦੇ ਪਾਣੀ ਦੇ ਨਿਕਾਸ ਕਰਨ ਲਈ ਸੀਵਰੇਜ ਪਾਉਣ ਦਾ ਕੰਮ ਜਾਰੀ ਰੱਖਿਆ, ਜਦ ਕਿ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਸੀਵਰੇਜ ਦੇ ਕੰਮ ਬੰਦ ਕਰਾਉਣ ਲਈ ਅੜਚਨਾਂ ਪਾਉਣ ਦਾ ਯਤਨ ਕੀਤਾ। ਸਰਕਾਰੀ ਕੰਮ ਵਿੱਚ ਰੁਕਾਵਟ ਪਾਉਣ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਸਮੇਤ ਪਹੁੰਚੇ ਥਾਣਾ ਘੁੰਮਣ ਕਲਾਂ ਦੇ ਐਸਐਚਓ ਗੁਰਸੇਵਕ ਸਿੰਘ ਨੇ ਸਰਕਾਰੀ ਕੰਮ 'ਚ ਅੜਚਨ ਪਾਉਣ ਵਾਲਿਆਂ ਨੂੰ ਸਮਝਾਇਆ ਅਤੇ ਆਪਣੀ ਮੌਜੂਦਗੀ ਵਿੱਚ ਵਿਵਾਦਤ ਥਾਂ ਤੇ ਸੀਵਰੇਜ ਪਾਉਣ ਲਈ ਜ਼ਮੀਨ ਦੀ ਪਟਾਈ ਕਰਵਾਈ। ਪਿੰਡ ਦੇ ਸਰਪੰਚ ਬਿਕਰਮ ਸਿੰਘ ਸਮੇਤ ਸਮੁੱਚੇ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਮਸਾਣੇ ਦੇ ਘਰਾਂ ਦੇ ਗੰਦੇ ਪਾਣੀ ਦੇ ਨਿਕਾਸ ਦਾ ਕੋਈ ਪ੍ਰਬੰਧ ਨਹੀਂ ਸੀ, ਜਿਸ ਕਰਕੇ ਘਰਾਂ ਦਾ ਗੰਦਾ ਪਾਣੀ ਗਲੀਆਂ ਨਾਲੀਆਂ ਵਿੱਚ ਖੜਾ ਰਹਿਣ ਕਰਕੇ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਸੀ। ਇਹ ਸਮੱਸਿਆ ਜਦ ਸਰਪੰਚ ਬਿਕਰਮ ਸਿੰਘ ਵੱਲੋਂ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਦੇ ਧਿਆਨ ਵਿੱਚ ਲਿਆਂਦੀ ਤਾਂ ਰੰਧਾਵਾ ਸਾਹਿਬ ਦੇ ਯਤਨਾਂ ਸਦਕਾ ਪੰਜਾਬ ਸਰਕਾਰ ਵੱਲੋਂ ਪਿੰਡ ਮਸਾਣੇ ਦੇ ਸੀਵਰੇਜ ਲਈ ਕਰੀਬ ਸਤਾਰਾਂ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ। ਸਰਪੰਚ ਬਿਕਰਮ ਸਿੰਘ ਨੇ ਦੱਸਿਆ ਕਿ ਸੀਵਰੇਜ ਤੋਂ ਇਲਾਵਾ ਪਿੰਡ 'ਚ ਅਠੱਤੀ ਫਲੱਸ਼ਾਂ ਬਣਾਈਆਂ, ਸੱਠ ਪੈਨਸ਼ਨਾਂ ਲਗਵਾਈਆਂ, ਗਲੀਆਂ ਨਾਲੀਆਂ, ਕਬਰਸਤਾਨ, ਸ਼ਮਸ਼ਾਨ ਘਾਟ ਅਤੇ ਛੱਪੜ ਦੇ ਕੰਮ ਕਰਵਾਏ ਅਤੇ ਪਿੰਡ ਦੇ ਮਸਾਣੇ ਨੂੰ ਮਾਡਲ ਪਿੰਡ ਬਣਾਉਣ ਦਾ ਯਤਨ ਕੀਤਾ ਅਤੇ ਭਵਿੱਖ ਵਿੱਚ ਵੀ ਜਾਰੀ ਰੱਖਾਂਗਾ। ਇਸ ਮੌਕੇ ਤੇ ਸਰਪੰਚ ਬਿਕਰਮ ਸਿੰਘ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਮੇਤ ਗੁਰਦੀਪ ਸਿੰਘ ਰੰਧਾਵਾ ਤੇ ਸਮੁੱਚੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਸੁਖਮਨਪ੍ਰੀਤ ਸਿੰਘ, ਪ੍ਰਭਵੀਰ ਸਿੰਘ, ਲਖਬੀਰ ਸਿੰਘ, ਸੋਹਣ ਸਿੰਘ, ਗੁਰਪਿੰਦਰ ਸਿੰਘ, ਜਗਤਾਰ ਸਿੰਘ, ਹਰਭੇਜ ਸਿੰਘ, ਮੁੰਸ਼ੀ ਮਹਿੰਦਰ ਸਿੰਘ, ਮਨਦੀਪ ਸਿੰਘ, ਜਗੀਰਾ ਗਿੱਲ, ਬਲਵਿੰਦਰ ਮਸੀਹ, ਗੱਗੂ ਗਿੱਲ, ਪ੍ਰੇਮ ਮਸੀਹ, ਅੰਗਰੇਜ਼ ਮਸੀਹ, ਮੁੱਖਾ ਮਸੀਹ, ਮਿੱਥਨ ਮਸੀਹ, ਮਹਿੰਦਰ ਮਸੀਹ, ਓਂਕਾਰ ਸਿੰਘ ਸੰਨੀ, ਨੰਬਰਦਾਰ ਨਿਰਮਲ ਸਿੰਘ, ਗੁਰਪਾਲ ਸਿੰਘ ਤੋਂ ਇਲਾਵਾ ਵੱਡੀ ਗਿਣਤੀ 'ਚ ਪਿੰਡ ਵਾਸੀ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਬੰਨੇ ਨੇ ਰਾਹ ਬਣਾ ਲਿਆ, ਜਿੰਨੇ ਜਿੰਨੇ ਲੰਮੇ ਪੈਣੇ ਸਾਰੇ ਪੈ ਜਾਓ। ਆਪ ਬਣਾਇਆ ਆਪਣੇ ਟਾਵਰ ਨਾਲ ਜੁਰਤ ਨਾਲ। ਆਹੋ, ਤੂੰ ਹੁਣ ਮਨਜ਼ੂਰ ਕਰਾਉਣਾ, ਪੰਜ ਸਾਲ ਪਹਿਲਾਂ ਕਿੱਥੇ ਰਿਹਾ ਵਾ? ਸਰਕਾਰ ਤੇਰੀ, ਸਰਪੰਚ ਤੂੰ, ਕੀਤਾ ਕੱਖ ਵੀ ਨਹੀਂ। ਹੁਣ ਬੜਿਆ ਤੂੰ ਚੌਧਰੀ ਬਣਿਆ, ਗਾੜੀ ਗਾੜੀ ਭੁੜਕਣਾ। ਹੁਣ ਕਿੱਥੇ ਆ? ਹੈਂ?
ਕਾਹਦੀਆਂ ਕਾਹਦੀਆਂ ਕਾਹਦੀਆਂ? ਤੂੰ ਉਧਰ ਕਿੱਥੇ ਹਾਂ? ਤੂੰ ਕਾਂਗਰਸ ਦੇ ਪਕੌੜੇ ਖਵਾਲਦਾ ਫਿਰਨਾ। ਸਾਡਾ ਤਾਂ ਡੈਡੀ ਮਰ ਗਿਆ, ਤੂੰ ਕਿੱਥੇ ਆਮ ਪਾਰਟੀ 'ਚ? ਅਸੀਂ ਰੱਖੀ ਨਹੀਂ ਆਮ ਪਾਰਟੀ ਦੀ, ਅਸੀਂ ਆਮ ਪਾਰਟੀ ਵਾਲੇ ਤੇ ਅਸੀਂ ਸਭ ਕੁਝ ਕਰਾਉਂਦੇ। ਤੂੰ ਤਾਂ ਭੁੜਕਣ ਡਿਆ ਵਿੱਚ ਵਾਧੂ ਹੀ ਵਾਧੂ ਹੀ। ਕੋਈ ਗੱਲ ਨਹੀਂ, ਹੁਣ ਵੱਧ ਨਿਕਲ ਆਈਆਂ ਨਾ। ਤੂੰ ਕੀ ਕੀਤਾ ਇਹ ਵਿੱਚ ਆਣ ਕੇ? ਕਿਉਂ ਕੀ ਕੀਤਾ ਸੀ ਆਣ ਕੇ ਵਿੱਚ? ਨੌ ਵਜੇ ਘਰੋਂ ਆਇਆ ਹਾਂ। ਤੂੰ ਕੀ ਕੀਤਾ ਸੀ ਆਣ ਕੇ? ਪਿੰਡ ਦੇ ਨੇ ਕੀਤਾ ਕੁਛ? ਤੂੰ ਪਿੰਡ ਦਾ ਸਵਾਰਿਆ ਈ। ਪਿੰਡ ਦੇ ਤੇ ਚੰਗੇ ਹੁੰਦੇ ਤੇ ਤੈਨੂੰ ਪਹਿਲਾਂ ਬਣਿਆ ਵੀ ਤੂੰ ਪੰਜ ਸਾਲ ਕਿੱਥੇ ਰਿਹਾ ਵਾ?
ਹਾਂਜੀ ਸਰਪੰਚ ਸਾਹਿਬ, ਦੱਸ ਦਿਓ, ਅੱਜ ਪਿੰਡ ਮਸਾਣੇ ਵਿਖੇ ਅਹ, ਵਿਕਾਸ ਦਾ ਕੰਮ ਚੱਲ ਰਿਹਾ ਵਾ, ਪਿੰਡ ਵਾਸੀ ਇਕੱਠੇ ਹੋਏ ਆ, ਖੁਸ਼ ਆ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਾ ਨਗਰ ਸਾਡੇ ਨਾਲ ਆ। ਸਾਢੇ ਸੱਤ ਲੱਖ ਰੁਪਈਆ ਪਹਿਲਾਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੇ ਦਿੱਤਾ ਸੀ, ਉਹ ਪਰਲੇ ਪਾਸੇ ਸੀਵਰੇਜ ਨਹੀਂ ਪਾਇਆ। ਫਿਰ ਬਾਰਾਂ ਲੱਖ ਰੁਪਈਆ ਫਿਰ ਸਾਨੂੰ ਦਿੱਤਾ ਉਹਨਾਂ, ਪੰਜ ਲੱਖ ਰੁਪਈਆ ਫਿਰ ਦਿੱਤਾ, ਬਾਰਾਂ ਤੇ ਪੰਜ ਸਤਾਰਾਂ ਲੱਖ ਰੁਪਈਆ ਦਿੱਤਾ ਜੀ। ਤੇ ਇਹ ਸੀਵਰੇਜ ਅਸੀਂ ਸਭ ਤੱਕ ਖਾਣਾ ਚਾਹੁੰਦੇ ਹਾਂ, ਜੋ ਸ਼ਰਾਰਤੀ ਅਨਸਰ ਰੋਕਣਾ ਚਾਹੁੰਦੇ ਸੀ, ਉਸ ਕਰਕੇ ਸਾਰਾ ਪਿੰਡ ਇਕੱਠਾ ਹੋਇਆ ਵਾ। ਤੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ, ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਦਾ, ਕੇਜਰੀਵਾਲ ਸਾਹਿਬ ਦਾ, ਸਾਰਿਆਂ ਦਾ ਧੰਨਵਾਦ।
ਬੋਲੇ।
ਹਾਂ, ਧਿਆਨ ਹੋਰ ਹੀ ਮੈਂ ਦਿਆ ਕਿ ਜਿੰਨੇ ਵੀ ਪੈਸੇ ਉਹ ਭੇਜਣਗੇ ਇਮਾਨਦਾਰੀ ਨਾਲ ਲਾਵਾਂਗੇ।
ਤੁਸੀਂ ਮੌਜੂਦਾ ਸਰਪੰਚ ਹੋ, ਤੁਹਾਡਾ ਨਾਂ ਕੀ ਹੈ ਜੀ, ਇੱਕ ਦੱਸ ਦਿਓ।
ਵਿਕਰਮ ਸਿੰਘ ਜੀ, ਤੇ ਬਲਾਕ ਪ੍ਰਧਾਨ ਮੈਂ ਅਠੱਤੀਆਂ ਪਿੰਡਾਂ ਦਾ ਸੇਵਾਦਾਰ।
ਇਹ ਤੋਂ ਇਲਾਵਾ ਹੋਰ ਵੀ ਕੋਈ ਵਿਕਾਸ ਦੇ ਕੰਮ ਪਿੰਡ 'ਚ ਹੋਏ ਜੀ?
ਹੋਰ ਅਸੀਂ ਪਹਿਲੋਂ ਅਠੱਤੀ ਫਲੱਸਾਂ ਬਣਾਈਆਂ ਜੀ ਤੇ ਸੱਠ ਪੈਨਸ਼ਨ ਲਵਾਈਆਂ ਨੇ ਤੇ ਗਲੀਆਂ ਨਾਲੀਆਂ ਬਣੀਆਂ ਨੇ, ਸੜਕਾਂ ਵੀ ਬਣਾਈਆਂ ਨੇ। ਕਬਰਸਤਾਨਾਂ ਨਾਲ ਕਿਸੇ ਨੇ ਉੱਥੇ ਇੱਟ ਨਹੀਂ ਲਾਈ ਤੇ ਛਿਹੱਤਰ ਸਾਲ ਤੋਂ ਵੀ ਲਾਈ ਆ, ਮੜੀਆਂ 'ਚ ਵੀ ਲਾਈਆਂ ਨੇ, ਸ਼ਮਸ਼ਾਨ ਘਾਟ ਵੀ ਬਣਾਇਆ ਵਾ, ਛੱਪੜ ਦਾ ਵਿਕਾਸ ਵੀ ਕਰਾਇਆ ਵਾ ਤੇ ਗਾੜੀ ਹੋਰ ਵੀ ਕਰਾਵਾਂਗੇ।
ਪਿੰਡ ਦੀਆਂ ਗਲੀਆਂ ਚਾਰ ਫੁੱਟ ਉੱਚੀਆਂ ਕੀਤੀਆਂ, ਉਹ ਵੀ ਦੱਸ ਦਿਓ।
ਹਾਂਜੀ ਹਾਂਜੀ।
ਆਮ ਆਦਮੀ ਪਾਰਟੀ ਵਾਸਤੇ ਕੀ ਕਹਿਣਾ ਚਾਹੁੰਦੇ ਜੇ ਤੁਸੀਂ?
ਆਮ ਆਦਮੀ ਪਾਰਟੀ ਬਹੁਤ ਵਧੀਆ ਜੀ, ਵਿਕਾਸ ਬੜੇ ਚੰਗੀ ਪੱਧਰ ਤੇ ਕਰਾਉਂਦੀ ਆ। ਤੇ ਮੈਂ ਅੱਠ ਸੌ ਵੀਹ ਟਰਾਲੀਆਂ ਪਿੰਡ ਦੀ ਮਿੱਟੀ ਦੀ ਪਾਈ ਆ। ਇੱਕ ਬੰਦਾ ਮੈਨੂੰ ਕਹੇ ਵੀ ਸਰਪੰਚ ਨੇ ਕਿਸੇ ਕੋਲ ਪੈਸੇ ਲਏ ਆ, ਆਪਣੇ ਕੋਲੋਂ ਪੈਸੇ ਲਾਏ ਜੀ ਮਿੱਟੀ ਦੇ। ਅੱਗੇ ਵੀ ਨਾਲ ਚੱਲਾਂਗੇ। ਹਾਂਜੀ
ਸਰਪੰਚ ਸਾਹਿਬ, ਤੁਸੀਂ ਦੱਸਿਆ ਕਿ ਤੁਸੀਂ ਤੁਹਾਨੂੰ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਆ ਬਲਾਕ ਪ੍ਰਧਾਨ ਦੇ, ਬਾਕੀ ਪਿੰਡਾਂ ਦੇ ਵੀ, ਹੋਰ ਪਿੰਡਾਂ 'ਚ ਵੀ ਇਦਾਂ ਹੀ ਵਿਕਾਸ ਕੰਮ ਚੱਲ ਰਿਹਾ?
ਜੀ ਜੀ ਹੋਰ ਪਿੰਡਾਂ ਵੀ ਕੰਮ ਚੱਲ ਰਿਹਾ ਜੀ ਨਵੀਂ ਪੱਧਰ ਤੇ।
ਧੰਨਵਾਦ।
ਹਾਂਜੀ, ਅਸਲ ਸਾਹਿਬ ਸਾਹਿਬ ਦਾ ਧੰਨਵਾਦ ਆ। ਉਹ ਆਏ ਨੇ ਇੱਥੇ ਕਿ ਬੀਬੀ ਕੁਲਵਿੰਦਰ ਕੌਰ ਹੀ ਡੇਰੇ ਤੋਂ, ਤੇ ਇਹ ਸੜਕ ਹੈ ਸਾਢੇ ਸੋਲਾਂ ਫੁੱਟ, ਸਰਕਾਰ ਦਾ ਥਾਂ ਪੌਣੇ ਤਿੰਨ ਫੁੱਟ ਉਧਰ, ਪੌਣੇ ਤਿੰਨ ਫੁੱਟ ਉਧਰ। ਉਹਨੇ ਆਣ ਕੇ ਬੜਾ ਮੰਦਾ ਚੰਗਾ ਬੋਲਿਆ, ਗਾਲਾਂ ਮੈਨੂੰ ਕੱਢੀਆਂ ਨੇ। ਮੈਂ ਫਿਰ ਆਮ ਆਦਮੀ ਪਾਰਟੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ ਬੇਨਤੀ ਕੀਤੀ ਆ, ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ। ਇਹਨਾਂ ਆ ਕੇ ਮਸਲਾ ਸੁਲਝਾ ਕੇ ਤੇ ਲਾਈਨ ਚਾਲੂ ਕਰਾਤੀ ਆ ਤੇ ਪਿੰਡ ਸਾਰਾ ਨਾਲ ਹੈ ਜੀ। ਤੇ ਪਿੰਡ ਗਰੀਬ ਲੋਕ ਵਿਚਾਰੇ ਪਾਣੀ ਤੇ ਬੜੇ ਦੁਖੀ ਸੀ, ਪਿੰਡ ਵਿੱਚ ਪਾਣੀ ਘੁੰਮਦਾ ਗਲੀਆਂ 'ਤੇ। ਪਹਿਲਾਂ ਸੁਖਬੀਰ ਰੰਧਾਵੇ ਦੀ ਗਾੜੀ ਬੇਨਤੀ ਕਰਦੇ, ਉਹਨਾਂ ਨੇ ਪੈਸੇ ਪਾਏ ਨਾ, ਸਾਢੇ ਸੱਤ ਲੱਖਾਂ ਨੂੰ ਪਹਿਲੋਂ ਪਾਇਆ, ਬਾਰਾਂ ਲੱਖ ਫੇਰ ਪਾਇਆ, ਪੰਜ ਲੱਖ ਕੱਲ ਫੇਰ ਪਾਇਆ ਜੀ। ਤੇ ਉਹਦੇ ਪਿੰਡ ਦਾ ਜਿਹੜਾ ਵਿਕਾਸ ਆ, ਸਭ ਤੱਕ ਕਲਾਰੂ ਪਾਣੀ ਕੱਢ ਗਿਆ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਗੁਰਸੇਵਕ ਸਿੰਘ ਦਾ, ਜਿਹਨੇ ਆਣ ਕੇ ਇਹ ਮਸਲਾ ਸਾਡਾ ਸੁਲਝਾਤਾ ਜੀ।
ਇੰਨੀ ਬੇਨਤੀ ਕਰ ਇੰਨੀ ਬੇਨਤੀ ਕਰਨਾ ਚਾਹੁੰਦਾ। ਮਸਲਾ ਸੁਧਾਰ।
ਹਾਂਜੀ ਸਰ, ਕੀ ਹੈ ਮਸਲਾ ਅੱਜ ਪਿੰਡ ਮਸਾਣੇ 'ਚ? ਕੀ ਮਸਲਾ ਜੇ ਤੁਸੀਂ ਪਹੁੰਚੇ ਜੀ?
ਇੱਥੇ ਜੀ ਆ ਸੀਵਰੇਜ ਆ ਜਿਹੜਾ ਅੰਡਰਗਰਾਉਂਡ ਪਾਉਂਦੇ ਆ ਪਿੰਡ ਦੇ, ਮਤਲਬ ਗੰਦਾ ਅਹ, ਜਿਹੜਾ ਪਾਣੀ ਆ ਪਿੰਡ ਦਾ ਸਾਰਾ ਹੀ, ਉਹ ਅੱਗੇ ਛੱਪੜ ਵਾ।
ਜੀ।
ਇੱਥੋਂ ਕਿੰਨਾ ਹਟਵਾ ਪੈਂਦਾ?
ਪੰਜ ਛੇ ਕਿੱਲੇ ਪੈਂਦਾ। ਪੰਜ ਛੇ ਕਿੱਲੇ ਅੱਗੇ।
ਇੱਥੋਂ ਪੰਜ ਛੇ ਕਿੱਲੇ ਇੱਥੋਂ ਦੂਰ ਆ।
ਹਾਂਜੀ।
ਤੇ ਅੰਡਰਗਰਾਉਂਡ ਪਾਈਪ ਜੇ ਪਾਉਂਦੇ ਸੀ ਤੇ ਇਹਨਾਂ ਦਾ ਕੋਈ ਅੱਗੋਂ ਡੇਰਾ ਵਾ, ਉਹਨਾਂ ਦੇ ਆਪਸ ਵਿੱਚ ਕੋਈ ਉਹਨਾਂ ਨੇ ਰੋਕਿਆ ਸੀ ਤੇ ਉਹਨਾਂ ਦੀ ਲਾਗੇ ਕੋਈ ਜ਼ਮੀਨ ਪੈਂਦੀ ਸੀ ਤੇ ਉਹਨਾਂ ਨੂੰ ਸਮਝਾਇਆ ਵਾ ਤੇ ਉਹ ਸਮਝ ਗਏ ਨੇ ਗੱਲ ਨੂੰ ਕਿ ਇਹ ਸਰਕਾਰੀ ਕੰਮ ਆ, ਇਹਦੇ ਵਿੱਚ ਕੋਈ ਵਿਘਨ ਨਾ ਪਏ, ਜਿਹੜਾ ਵੀ ਵਧੀਆ ਤਰੀਕੇ ਨਾਲ ਚੱਲੀ ਜਾਵੇ।
ਹਾਂਜੀ।
ਤੇ ਬਾਕੀ ਇੱਥੇ ਕੋਈ ਝਗੜਾ ਝੋੜਾ ਜਿਹੜਾ ਹੁੰਦਾ ਖਦਸ਼ਾ ਸੀ, ਉਹ ਵੀ ਅਸੀਂ ਆਣ ਕੇ ਥੋੜ੍ਹਾ ਜਿਹਾ ਇਹਨਾਂ ਨੂੰ ਸਮਝਾਇਆ ਵਾ ਤੇ ਵਧੀਆ ਤਰੀਕੇ ਨਾਲ ਚੱਲਣ ਡਿਆ ਕੰਮ, ਬਾਕੀ ਠੀਕ ਠਾਕ ਆ।
ਸਰ, ਕਿਦਾਂ ਦਾ ਮਾਹੌਲ ਆ ਹੁਣ ਪਿੰਡ ਦੇ ਵਿੱਚ ਕੀ ਤੁਹਾਡੇ ਆਉਣ ਕਰਕੇ?
ਨਹੀਂ, ਬਹੁਤ ਵਧੀਆ ਮਾਹੌਲ ਆ, ਕੋਈ ਗੱਲਬਾਤ ਨਹੀਂ ਹੈ, ਬਹੁਤ ਸ਼ਾਂਤੀਪੂਰਵਕ ਆ, ਵਧੀਆ, ਅੱਛਾ ਮਾਹੌਲ ਆ।
ਇਹ ਪ੍ਰੋਜੈਕਟ ਪੂਰਾ ਹੋਏਗਾ ਜੀ ਹੁਣ?
ਹਾਂਜੀ, ਹੋਏਗਾ ਜੀ, ਹੋਏਗਾ ਜੀ, ਸਰਕਾਰੀ ਕੰਮ ਆ ਜੀ ਇਹ। ਤੁਹਾਨੂੰ ਪਤਾ ਹੈ ਕਿ ਪਿੰਡ ਦਾ ਵਿਕਾਸ ਆ, ਉਹਦੇ ਕਰਕੇ ਇਹ ਜਿਹੜਾ ਗੰਦਾ ਪਾਣੀ, ਹੋਰ ਕੋਈ ਰਸਤਾ ਨਹੀਂ ਉਧਰ ਨੂੰ ਜਾਣ ਲਈ, ਤੇ ਫਿਰ ਅੰਡਰਗਰਾਉਂਡ ਜਿਹੜਾ ਇਹ ਪਾਈਪ ਪਾਉਣੀ ਸਰਕਾਰ ਨੇ, ਗਵਰਨਮੈਂਟ ਨੇ ਸਕੀਮ ਚਲਾਈ ਆ, ਉਹਦੇ ਤਹਿਤ ਜਿਹੜਾ ਇਹ ਕਰ ਰਹੇ ਆ।
ਤੇ ਕਿਹੜੇ ਵਿਅਕਤੀ ਆ ਜੀ ਜਿਹੜਾ ਕੰਮ 'ਚ ਅੜਚਨ ਪਾਉਂਦੇ ਸਰ? ਇਹ ਪਿੰਡ ਦੇ ਆ ਕਿ ਬਾਹਰੋਂ ਆ?
ਨਹੀਂ, ਪਿੰਡ ਪਿੰਡ ਦੇ ਹੀ ਆ, ਪਿੰਡ ਦੇ ਆ, ਇੱਕ ਨਾਲ ਹੀ ਆ ਡੇਰਾ ਉਹਨਾਂ ਦਾ। ਹਾਂ, ਇਹ ਪਿੰਡ ਦੇ ਹੀ ਆ, ਬਾਹਰ ਨਹੀਂ ਆ, ਪਿੰਡ ਦੇ ਹੀ ਆ। ਹਾਂਜੀ।